ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਸਾਨੂੰ ਗੋਲ ਗਲਾ ਕਿਵੇਂ ਘਟਾਉਣਾ, ਕਾਟ ਪਾਉਣੀ ਆ, ਉਹਦੇ ਬਾਰੇ ਦੱਸਿਆ ਜਾਵੇ। ਦੇਖੋ, ਮੇਰੇ ਹੁਣ ਕੋਈ ਸਕੀਵੀ ਬਲਾਊਜ਼ ਤਾਂ ਪਾਉਣ ਬਣਾਇਆ ਨਹੀਂ ਮੈਂ, ਅਤੇ ਇਸ ਕਰਕੇ ਮੈਂ ਤੁਹਾਨੂੰ ਇਹ 'ਤੇ ਸਮਝਾਉਂਦੀ ਹਾਂ। ਅੱਗੇ ਮੈਂ ਜਿਹੜੀ ਬਲਾਊਜ਼ ਦੀ ਕਾਟ ਪਾਈ ਹੈ ਗਲੇ ਦੀ, ਅਤੇ ਉਹਦੀ ਵੀਡੀਓ ਲਾ ਦੂੰਗੀ ਨਾਲ, ਅਤੇ ਕੁਛ ਇੱਥੇ ਸਮਝਾ ਦਿੰਦੀ ਹਾਂ। ਉਹ 'ਤੇ ਸਾਰਾ ਦੱਸਿਆ ਵਾ ਅੱਗੇ, ਤੁਸੀਂ ਵੀਡੀਓ ਸਾਰੀ ਜ਼ਰੂਰ ਦੇਖਣੀ। ਦੇਖੋ, ਜਿੰਨੇ ਤੁਹਾਡੇ ਕੁੰਡੇ ਹੋਣਗੇ ਸਕੀਵੀ ਦੇ ਆ ਕਾਟ ਪਾ ਕੇ ਮੋਢੇ ਦੀ, ਬਲਾਊਜ਼, ਸਵੈਟਰ ਕਾਸੇ ਦੇ ਵੀ ਜਿੰਨੇ ਕੁੰਡੇ ਹੋਣਗੇ, ਤੁਸੀਂ ਉਹਨਾਂ ਨੂੰ ਅੱਧ ਕਰ ਲਿਓ। ਸੌਰੀ, ਤੁਸੀਂ ਉਹਨਾਂ ਨੂੰ ਨਾ ਵੀ ਅੱਧ ਕਰ ਲਿਓ ਸੈਂਟਰ 'ਚ। ਸੈਂਟਰ 'ਚ ਜੇ ਤੁਹਾਡੇ ਇੱਕ ਕੁੰਡਾ ਬਚਦਾ ਹੈ, ਅੱਧੋ ਅੱਧ ਕਰਕੇ, ਕਈ ਵਾਰ ਇੱਕ ਕੁੰਡਾ ਬਚ ਜਾਂਦਾ, ਕਈ ਵਾਰ ਇੱਕੋ ਜਿਹੇ ਹੋ ਜਾਂਦੇ ਆ, ਫਿਰ ਤੁਸੀਂ ਸੱਤ ਸੱਤ ਕੁੰਡੇ ਲੈਣੇ ਆ ਦੋਨਾਂ ਪਾਸਿਓਂ, ਚੌਦਾਂ ਕੁੰਡੇ ਘਟਾਉਣੇ ਆ ਇੱਥੇ। ਸਵੈਟਰ ਦਾ ਗੋਲ ਗਲਾ ਬਣਾਉਣਾ ਭਾਵੇਂ ਸਕੀਵੀ ਦਾ ਭਾਵੇਂ ਬਲਾਊਜ਼ ਦਾ। ਜੇ ਤੁਹਾਡੇ ਕੁੰਡੇ ਘੱਟ ਆ, ਫਿਰ ਤੁਸੀਂ ਇੱਥੇ ਤੇਰ੍ਹਾਂ ਵੀ ਘਟਾ ਸਕਦੇ ਹੋ, ਚੌਦਾਂ ਵੀ, ਦੋਨੇ ਵੀ ਜਿੰਨੇ ਤੁਹਾਡੀ ਮਰਜ਼ੀ ਹੈ ਉਹ। ਅਤੇ ਇੱਧਰੋਂ ਤੁਸੀਂ ਸਿਲਾਈ ਲਿਆਉਣੀ ਹੈ, ਜੋ ਸਿੱਧੀ ਸਿਲਾਈ ਲਿਆਉਣੀ ਹੈ ਇੱਥੇ, ਫਿਰ ਓਨੇ ਕੁੰਡੇ ਬਰਾਬਰ ਰੱਖ ਕੇ ਚੌਦਾਂ ਅੱਡ ਰੱਖ ਕੇ ਫਿਰ ਬਰਾਬਰ ਰੱਖ ਕੇ ਇੱਥੋਂ ਤੁਸੀਂ ਬੰਦ ਕਰਦੇ ਜਾਣਾ। ਦੇਖੋ, ਇੱਥੋਂ ਬੰਦ ਕਰਕੇ ਫਿਰ ਤੁਸੀਂ ਸਿੱਧੀ ਸਿਲਾਈ ਲੈ ਜਾਣੀ ਹੈ। ਫਿਰ ਉਲਟੇ ਪਾਸਿਓਂ ਲਿਆ ਕੇ ਸਿਲਾਈ ਜਦੋਂ ਫਿਰ ਸਿੱਧੀ ਪਾਉਂਗੇ, ਤਿੰਨ ਕੁੰਡੇ ਘਟਾਉਣੇ ਆ। ਫਿਰ ਜਦੋਂ ਤੁਸੀਂ ਸਿੱਧੇ ਪਾਸੇ ਆਉਂਗੇ ਫਿਰ ਦੋ, ਫਿਰ ਜਦੋਂ ਤੁਸੀਂ ਸਿੱਧੇ ਪਾਸੇ ਆਉਂਗੇ ਇੱਕ। ਜੇ ਤੁਸੀਂ ਤੁਹਾਡੇ ਕੁੰਡੇ ਆ ਜ਼ਿਆਦੇ ਆ, ਫਿਰ ਤੁਸੀਂ ਦੋ ਵਾਰੀ ਇੱਕ ਇੱਕ ਘਟਾ ਸਕਦੇ ਹੋ, ਠੀਕ ਹੈ ਜੀ। ਫਿਰ ਤੁਸੀਂ ਆਹ ਸਿੱਧਾ ਬੁਣ ਲਓ। ਫਿਰ ਜਦੋਂ ਇਹਦੇ ਉਲਟੇ ਪਾਸਿਓਂ ਘਟਣਗੇ, ਜਦ ਤੁਸੀਂ ਉਲਟੇ ਪਾਸੇ ਆਉਂਗੇ, ਇੱਧਰੋਂ ਸਿਲਾਈ ਸ਼ੁਰੂ ਕਰੋਗੇ, ਉਦੋਂ ਇਹਦੇ ਤਿੰਨ ਕੁੰਡੇ ਘਟਣਗੇ, ਫਿਰ ਇਹਦੇ ਦੋ, ਫਿਰ ਇੱਕ ਇੱਕ, ਦੋ ਵਾਰੀ ਅਤੇ ਨਹੀਂ ਇੱਕ ਵਾਰੀ, ਇਹਦਾ ਗੋਲ ਗਲਾ ਬਣ ਜਾਊਗਾ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੇ ਤੁਸੀਂ ਸਾਰੀ ਗਲੇ ਦੀ ਵੀਡੀਓ ਵੇਖਣੀ ਹੈ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਤੇ ਜੇ ਨਾ ਸਮਝ ਆਵੇ ਤੁਸੀਂ ਸਾਨੂੰ ਫਿਰ ਵੀ ਕਮੈਂਟ ਕਰ ਸਕਦੇ ਹੋ। ਇਹਦੇ ਅਸੀਂ ਕੁੰਡੇ ਚੱਕਦੇ ਸੀਗੇ, ਦੇਖੋ ਤੁਸੀਂ ਕੁੰਡੇ ਵੀ ਚੱਕ ਸਕਦੇ ਹੋ, ਚੱਕ ਕੇ ਬਣਾ ਸਕਦੇ ਹੋ ਸਲਾਈਆਂ 'ਤੇ, ਤੁਸੀਂ ਕਰੋਸ਼ੀਆ ਵੀ ਲਾ ਸਕਦੇ ਹੋ, ਅਤੇ ਫਿਰ ਵੀ ਗਲਾ ਬਹੁਤ ਸੋਹਣਾ ਬਣਦਾ। ਚਲੋ ਜੀ, ਅੱਗੇ ਅਸੀਂ ਵੀਡੀਓ ਲਾਵਾਂਗੇ ਤੇ ਤੁਸੀਂ ਵੀਡੀਓ ਸਾਰੀ ਦੇਖਿਓ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਗਲੇ ਦੀ ਕਾਟ ਦੱਸਦੇ ਹਾਂ। ਇਹ ਅਸੀਂ ਇੱਧਰ ਵੀ ਇਹਦੀ ਇੱਕ ਸਿਲਾਈ ਅੱਧੇ ਕੁੰਡੇ ਪਾ ਲਏ ਆ ਇਹ ਦੇਖੋ, ਤੇਤੀ ਕੁੰਡੇ ਮੈਂ ਇੱਧਰ ਪਾਏ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ। ਇਹ ਆਪਾਂ ਤੇਤੀ ਕੁੰਡੇ ਪਾਏ ਹੈ ਅਤੇ ਤੇਰਾਂ ਕੁੰਡੇ ਆਪਾਂ ਇਹ 'ਚ ਗਲੇ ਦੇ ਕਾਟ ਪਾਉਣੀ ਆ ਅਤੇ ਤੇਤੀ ਇੱਧਰ ਆ ਜਾਣਗੇ ਆਪਣੇ, ਠੀਕ ਹੈ। ਇਹ ਸਿੱਧਾ ਪਾਸਾ ਇੱਧਰੋਂ ਅਤੇ ਆਪਾਂ ਹੁਣ ਇਹਨੂੰ ਬੈਕ ਸਾਈਡ ਸਿਲਾਈ ਪਾ ਕੇ ਘਟਾਉਣੇ ਆ ਕੁੰਡੇ। ਦੇਖੋ, ਲੂਜ ਹੱਥਾਂ ਨਾਲ ਹੀ ਘਟਾਉਣੇ ਆ ਤੁਸੀਂ, ਬਾਹਲੀ ਕੱਸ ਕੇ ਨਹੀਂ ਕੁੰਡੇ ਘਟਾਉਣੇ। ਦੇਖੋ, ਦੋ ਤੋਂ ਇੱਕ ਬਣਾਤਾ। ਹੁਣ ਆਪਾਂ ਫੇਰ ਬੈਕ ਸਾਈਡ ਹੀ ਪਾ ਕੇ ਦੋ ਤੋਂ ਇੱਕ ਬਣਾਉਣਾ। ਦੇਖੋ, ਵੀਡੀਓ ਸਾਰੀ ਵੇਖਿਓ, ਤੁਹਾਨੂੰ ਅੱਗੇ ਕੋਈ ਹੋਰ ਚੀਜ਼ ਵੀ ਵਿਖਾਵਾਂਗੇ ਅਸੀਂ। ਇਹ ਦੋ ਵਾਰੀ ਕਰਤਾ ਦੋ ਤੋਂ ਇੱਕ, ਹੁਣ ਆਪਣਾ ਤਿੰਨ ਵਾਰੀ, ਤਿੰਨ ਵਾਰੀ ਦੋ ਤੋਂ ਇੱਕ, ਹੁਣ ਆਪਣਾ ਚਾਰ ਵਾਰੀ ਦੋ ਤੋਂ ਇੱਕ, ਆਪਣਾ ਪੰਜ ਵਾਰੀ, ਇਹ ਛੇ ਵਾਰੀ, ਇਹ ਸੱਤ ਵਾਰੀ, ਇਹ ਅੱਠ ਵਾਰੀ, ਨੌ ਵਾਰੀ, ਤੇ ਦਸ ਵਾਰੀ, ਇਹ ਗਿਆਰਾਂ ਵਾਰੀ, ਤੇ ਇਹ ਬਾਰਾਂ, ਤੇ ਤੇਰਾਂ। ਇਹ ਤੇਰਾਂ ਵਾਰੀ ਹੋ ਗਿਆ। ਦੇਖੋ, ਹੁਣ ਤੁਹਾਨੂੰ ਇੱਧਰ ਗਿਣ ਕੇ ਦਿਖਾਉਣੇ ਆ ਅਸੀਂ। ਦੇਖੋ, ਗਿਣ ਕੇ ਦਿਖਾਉਣੇ ਇੱਧਰੋਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ। ਦੇਖੋ, ਤੇਤੀ ਕੁੰਡੇ ਹੋ ਗਏ। ਹੁਣ ਆਪਾਂ ਇਹ ਸਿਲਾਈ ਸਿੱਧੀ ਬੁਣਨੀ ਹੈ, ਸਾਰੀ ਸਿੱਧੀ ਬੁਣ ਲੈਂਦੇ ਆਪਾਂ ਸਿਲਾਈ ਇਹ। ਵੀਡੀਓ ਨੂੰ ਤੁਸੀਂ ਪੂਰੀ ਵੀਡੀਓ ਦੇਖਿਓ ਅਤੇ ਤੁਹਾਨੂੰ ਅੱਗੇ ਕੋਈ ਹੋਰ ਚੀਜ਼ ਵੀ ਵਿਖਾਵਾਂਗੇ ਆਪਾਂ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਪਸੰਦ ਆਉਂਦੀ ਹੈ ਲਾਈਕ ਕਰ ਦਿਓ, ਅਤੇ ਜੇ ਨਹੀਂ ਪਸੰਦ ਆਉਂਦੀ ਤਾਂ ਅਨਲਾਈਕ ਕਰ ਦਿਓ। ਜੇ ਹੋਰ ਵੀ ਕੋਈ ਕੁਐਸਚਨ ਪੁੱਛਣਾ ਹੋਵੇ ਕਾਸੇ ਬਾਰੇ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਅਤੇ ਸਾਨੂੰ ਔਡਰ ਕਰ ਸਕਦੇ ਹੋ। ਜਰਾਬਾਂ, ਕੋਟੀਆਂ, ਜੈਕਟਾਂ, ਸਵੈਟਰ, ਜੂੜੇ ਵਾਲੀਆਂ ਟੋਪੀਆਂ, ਸਕਾਰਫ ਅਤੇ ਬਲਾਊਜ, ਸਕੀਵੀ, ਕਿਹੋ ਜਿਹੀ ਪੱਛਮ ਦੀ ਬਣਾਉਣੀ ਹੋਵੇ, ਕਿਸੇ ਵੀ ਕਲਰ ਦੀ ਬਣਾਉਣੀ ਹੋਵੇ, ਕਿਸੇ ਵੀ ਪੱਛਮ ਦੇ ਵਿੱਚ, ਕਿਸੇ ਵੀ ਬੁਣਤੀ ਦੇ ਵਿੱਚ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਸਾਨੂੰ ਔਡਰ ਕਰ ਸਕਦੇ ਹੋ। ਜਲਦੀ ਤੋਂ ਜਲਦੀ ਔਡਰ ਕਰੋ। ਜਿਹਦਾ ਔਡਰ ਪਹਿਲਾਂ ਤਿਆਰ ਆਊਗਾ ਉਸ ਦਾ ਪਹਿਲਾਂ ਤਿਆਰ ਹੋਊਗਾ ਅਤੇ ਬਾਅਦ ਵਿੱਚ ਫਿਰ ਲੇਟ ਹੋ ਜਾਂਦਾ। ਅਤੇ ਗਰਮੀਆਂ ਦਾ ਔਡਰ ਤੁਸੀਂ ਕਰੋ ਸਾਨੂੰ ਅਗਲੇ ਸਿਆਲ ਵਾਸਤੇ, ਅਤੇ ਅਸੀਂ ਘੱਟ ਰੇਟ 'ਚ ਹੀ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਵਧੀਆ ਚੀਜ਼ ਬਣਾ ਕੇ ਦੇਵਾਂਗੇ। ਤੁਸੀਂ ਇੱਕ ਵਾਰੀ ਮੰਗਵਾ ਕੇ ਦੇਖੋ ਸਾਥੋਂ ਚੀਜ਼ ਬਣਵਾ ਕੇ, ਅਤੇ ਫਿਰ ਤੁਸੀਂ ਆਪ ਹੀ ਸਾਥੋਂ ਬਣਵਾਓਗੇ ਚੀਜ਼ਾਂ। ਅਤੇ ਸੂਟ ਪੇਂਟ ਕਰਾਉਣੇ ਹੋਣ ਤਾਂ ਸੂਟ ਵੀ ਸਾਥੋਂ ਪੇਂਟ ਕਰਵਾ ਸਕਦੇ ਹੋ। ਦੁਪੱਟੇ, ਕਿਸੇ ਵੀ ਡਿਜ਼ਾਇਨ ਦਾ ਸੂਟ ਤੁਸੀਂ ਕਿਸੇ ਵੀ ਕੱਪੜੇ ਦੇ ਉੱਤੇ ਸਾਨੂੰ ਔਡਰ ਕਰ ਸਕਦੇ ਹੋ। ਅਤੇ ਕਢਾਈ ਵਗੈਰਾ ਕਰਾਉਣੀ ਹੋਵੇ ਉਹ ਵੀ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਦੁਪੱਟੇ ਪੇਂਟ ਕਰਵਾਉਣੇ ਹੋਣ, ਦੁਪੱਟੇ ਵੀ ਔਡਰ ਕਰ ਸਕਦੇ ਹੋ।
ਅਸੀਂ ਉਹੀ ਚੀਜ਼ ਤਿਆਰ ਕਰਕੇ ਦੇਵਾਂਗੇ, ਵਧੀਆ ਕੁਆਲਿਟੀ ਦੀ ਚੀਜ਼, ਵਧੀਆ ਚੀਜ਼ ਬਣਾ ਕੇ ਦੇਵਾਂਗੇ। ਅਤੇ ਇੱਕ ਵਾਰੀ ਜ਼ਰੂਰ ਸਾਥੋਂ ਚੀ ਸੂਟ ਪੇਂਟ ਕਰਵਾਓ, ਬਲਾਊਜ ਸਕੀਵੀ ਬਣਵਾਓ, ਸਾਥੋਂ ਇੱਕ ਵਾਰੀ ਜੈਕਟ ਜ਼ਰੂਰ ਬਣਵਾਓ ਅਤੇ ਸਾਨੂੰ ਔਡਰ ਜਲਦੀ ਤੋਂ ਜਲਦੀ ਕਰੋ। ਤਿੰਨ ਪਲਾਈ ਪੱਛਮ ਦੀ ਬਣਵਾਉਣੀ ਹੈ, ਤਿੰਨ ਪਲਾਈ ਦੀ। ਜੇ ਤੁਸੀਂ ਸਾਥੋਂ ਵਰਧਮਾਨ ਦੀ ਪੱਛਮ ਦੀ ਵੱਧ, ਅਸੀਂ ਉਹ ਵੀ ਤਿਆਰ ਕਰਕੇ ਦੇਵਾਂਗੇ। ਆਹ ਸਾਡੇ ਕੋਲੇ ਵਰਧਮਾਨ ਦੀ ਬਲਾਊਜ ਜਿਹੜਾ ਬਣਾਈ ਜਾਂਦੇ ਹਾਂ, ਵਰਧਮਾਨ ਦੀ ਉੱਨ ਹੈਗੀ ਹੈ। ਦੇਖੋ ਅੱਗੇ ਆਪਾਂ ਇੱਥੇ ਤੇਰ੍ਹਾਂ ਵਾਰੀ ਦੋ ਤੋਂ ਇੱਕ ਬਣਾਇਆ, ਹੁਣ ਆਪਾਂ ਦੇਖੋ ਹੁਣ ਬਣਾਵਾਂਗੇ ਬੈਕ ਸਾਈਡ ਹੀ ਆਪਾਂ ਪਾਉਣੀ ਹੈ ਸਿਲਾਈ। ਦੇਖੋ ਇੱਕ ਵਾਰੀ, ਦੋ ਅਤੇ ਹੁਣ ਆਪਾਂ ਤਿੰਨ। ਦੇਖੋ ਹੁਣ ਆਪਾਂ ਸਿੱਧਾ ਬੁਣ ਲੈਣਾ। ਅਤੇ ਤੁਸੀਂ ਦੇਖੋ ਆਪਾਂ ਇਹ ਨਾ ਡਿਜ਼ਾਈਨ ਬਣਾਉਣਾ ਇਸ ਹਿਸਾਬ ਨਾਲ, ਪਹਿਲਾਂ ਆਪਾਂ ਇੱਧਰੋਂ ਗਿਣ ਲੈਣਾ। ਜਦੋਂ ਡਿਜ਼ਾਈਨ ਆਪਾਂ ਬਣਾਉਣਾ ਵੀ ਇੰਨੇ ਕੁੰਡਿਆਂ 'ਚ ਆਪਣੀ ਜਾਲੀ ਬਣੂਗੀ, ਇੰਨਿਆਂ 'ਚੋਂ ਦੋ ਤੋਂ ਇੱਕ ਇੱਕ ਬਣੂਗਾ ਛੇ ਵਾਰੀ, ਫਿਰ ਜਾਲੀ ਬਣੂਗੀ, ਫਿਰ ਉਹ ਤੁਸੀਂ ਨਾ ਇੱਧਰ ਉਹ ਕਰ ਲੈਣਾ। ਦੇਖੋ ਗਿਣ ਕੇ ਵੀ ਜੇ ਆਪਣਾ ਸਹੀ ਆਉਂਦਾ ਤਾਂ ਆਪਾਂ ਬਣਾਉਣਾ, ਜੇ ਨਹੀਂ ਸਹੀ ਆਉਂਦਾ ਆਪਣਾ ਤਾਂ ਆਪਾਂ ਨਹੀਂ ਬਣਾਉਣਾ। ਹੁਣ ਆਪਾਂ ਇੱਧਰ ਦੇਖੋ ਇਹ ਡਿਜ਼ਾਈਨ ਸ਼ੁਰੂ ਹੋਊਗਾ ਆਪਣਾ। ਇੱਧਰ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਬਣਾ ਲੈਣਾ। ਦੇਖੋ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਬਣਾ ਲਿਆ। ਹੁਣ ਆਪਣਾ ਇੱਕ ਕੁੰਡਾ ਸਿੱਧਾ ਬਣੂਗਾ ਅਤੇ ਹੁਣ ਜਾਲੀ ਬਣੂਗੀ ਛੇ ਵਾਰੀ, ਦੋ, ਤਿੰਨ। ਇਹ ਛੇ ਵਾਰੀ ਜਾਲੀ ਬਣਾ ਕੇ ਆ ਬਣਾ ਲੈਂਦੇ ਹਾਂ, ਫਿਰ ਇੱਧਰ ਲਿਆਉਂਦੇ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ ਜੀ ਆਪਾਂ ਹੁਣ ਤਿੰਨ ਵਾਰੀ ਪਹਿਲੀ ਸਿਲਾਈ 'ਚ ਆਪਾਂ ਤਿੰਨ ਵਾਰੀ ਪਹਿਲਾਂ ਆਹ ਕਢਾਈ ਸੀ, ਫਿਰ ਤਿੰਨ ਵਾਰੀ ਦੋ ਤੋਂ ਇੱਕ ਬਣਾਇਆ, ਹੁਣ ਆਪਾਂ ਦੋ ਵਾਰੀ ਬਣਾਉਣਾ। ਦੇਖੋ ਦੋ ਵਾਰੀ ਦੋ ਤੋਂ ਇੱਕ ਬਣਾ ਕੇ ਆਪਦੇ ਕੰਨੀ ਧਾਗਾ ਕਰਕੇ ਇਹ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬੁਣ ਲੈਣੀ ਹੈ। ਅਤੇ ਆਹ ਸਿਲਾਈ ਬਣਾ ਕੇ ਦੂਜੀ ਬਣਾ ਕੇ ਤੁਹਾਨੂੰ ਫਿਰ ਦੱਸਦੇ ਹਾਂ ਉੱਧਰ ਲਿਜਾ ਕੇ। ਇੱਥੇ ਆਪਾਂ ਦੂਜਾ ਧਾਗਾ ਲਾਉਣਾ। ਦੇਖੋ ਦੇਖੋ ਜੀ, ਆਪਾਂ ਪਹਿਲਾਂ ਇਹ ਵਾਲੇ ਬੰਦ ਕੀਤੇ, ਫਿਰ ਆ ਤਿੰਨ, ਦੋ ਤੋਂ ਤਿੰਨ ਵਾਰੀ ਬਣਾਇਆ, ਫਿਰ ਦੋ ਵਾਰੀ, ਅਤੇ ਹੁਣ ਆਪਾਂ ਧਾਗਾ ਬਦਲਾਂਗੇ ਤੇ ਇੱਕ ਵਾਰੀ। ਦੇਖੋ, ਇੱਧਰ ਆਪਾਂ ਦੂਜਾ ਧਾਗਾ ਲਾਇਆ ਹੋਇਆ। ਸਿਲਾਈ ਇਹ ਸਿੱਧੀ ਪਊਗੀ, ਇੱਕ ਵਾਰੀ ਆਪਾਂ ਦੋ ਤੋਂ ਇੱਕ ਬਣਾਇਆ। ਇਹ ਸਿਲਾਈ ਪਾ ਲੈਂਦੇ ਆਪਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ। ਹੁਣ ਆਪਣੀ ਇੱਧਰੋਂ ਕਾਟ ਸਾਰੀ ਪਈ ਗਈ ਹੈ, ਹੁਣ ਆਪਾਂ ਸਿੱਧਾ ਹੀ ਬੁਣਨਾ ਹੈ, ਠੀਕ ਹੈ। ਸਿੱਧਾ ਨਹੀਂ ਬੁਣਨਾ ਵੀ ਡਿਜ਼ਾਈਨ ਬਣਾਉਣਾ ਆਪਾਂ, ਵੀ ਜਿਵੇਂ ਰੰਗ ਲਾਏ ਉਵੇਂ ਹੀ ਲਾਉਣੇ ਆ ਬਣਾਉਣੀਆਂ, ਵੀ ਊਂ ਕੋਈ ਕਿਸੇ ਪਾਸਿਓਂ ਘਟਾਉਣਾ ਨਹੀਂ ਗਾ, ਕਾਟ ਨਹੀਂ ਪਾਉਣੀ। ਕਾਟ ਆਪਣੀ ਤਿੰਨ ਵਾਰੀ ਅੰਦਰੋਂ ਪਈ ਚੁੱਕੀ ਹੈ। ਦੇਖੋ ਜੀ, ਆਪਾਂ ਕਾਟ ਤਾਂ ਪਾ ਲਈ, ਹੁਣ ਕੋਈ ਨਹੀਂ ਘਟਾਉਣਾ, ਇਸੇ ਤਰ੍ਹਾਂ ਬਣਾਉਣਾ ਜਿਵੇਂ ਆਹ ਬਣਾਇਆ। ਆਹ ਛੇ ਸਲਾਈਆਂ ਪਾਉਣੀਆਂ, ਫਿਰ ਇਹਦੀਆਂ ਐਂ ਬਣਾ ਕੇ ਤੁਹਾਨੂੰ ਬਣਾ ਲੈਂਦੇ ਹਾਂ, ਫਿਰ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਇਹ ਬਣਾ ਲਿਆ, ਹੁਣ ਇੱਧਰਲਾ ਪਾਸਾ ਇਸੇ ਤਰ੍ਹਾਂ ਤੁਹਾਨੂੰ ਕਾਟ ਪਾਉਣੀ ਦੱਸਦੇ ਹਾਂ, ਇੱਧਰਲੇ ਪਾਸੇ ਚਲੋ ਉੱਧਰ ਦੱਸਦੇ। ਦੇਖੋ, ਇਸੇ ਤਰ੍ਹਾਂ ਆਪਾਂ ਬਣਾ ਲਿਆ ਇਹ ਇੱਕ ਪਾਸੇ, ਇੱਕ ਪਾਸੇ ਤੁਹਾਨੂੰ ਇੱਧਰ ਬਣਾ ਕੇ ਦੱਸਦੇ ਹਾਂ। ਦੇਖੋ, ਇਹ ਆਪਾਂ ਪਾਈਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਲਾਈਨਾਂ ਪਾਈਆਂ। ਹੁਣ ਆਪਾਂ ਤੁਹਾਨੂੰ ਇੱਧਰ ਬਣਾ ਕੇ ਦੱਸਦੇ ਹਾਂ। ਦੇਖੋ ਜੀ, ਇਹਦੇ ਆਪਾਂ ਇੱਧਰਲੇ ਪਾਸਿਓਂ ਸਿੱਧੇ ਪਾਸਿਓਂ ਸੀਗਾ, ਹੁਣ ਇੱਧਰ ਉਲਟੇ ਪਾਸੇ ਆ ਆਪਾਂ, ਅਤੇ ਇੱਧਰ ਆਪਾਂ ਨੂੰ ਹੁਣ ਧਾਗਾ ਲਾਉਣਾ ਪਊਗਾ। ਦੇਖੋ, ਧਾਗਾ ਆਪਾਂ ਇੱਧਰ ਉੱਠ ਗਿਆ ਸੀਗਾ ਦੂਜੇ ਪਾਸੇ। ਦੇਖੋ, ਇੱਕ ਵਾਰੀ ਆਪਾਂ ਦੋ ਤੋਂ ਇੱਕ ਬਣਾਤਾ। ਹੁਣ ਆਪਾਂ ਦੂਜੀ ਵਾਰ ਤੇ ਆਪਾਂ ਤਿੰਨ ਵਾਰੀ ਬਣਾਤਾ। ਦੇਖੋ, ਹੁਣ ਆਪਣੀ ਇਹ ਸਾਰੀ ਸਿਲਾਈ ਉਲਟੀ ਉਲਟੀ ਬਣੂਗੀ। ਇਸ ਤਰ੍ਹਾਂ ਲਈ ਜਾਣਾ। ਇਹ ਆਪਾਂ ਬਣਾ ਲੈਂਦੇ ਹਾਂ, ਫਿਰ ਦੱਸਦੇ ਹਾਂ, ਫਿਰ ਬਾਹਲੀ ਲੰਮੀ ਵੀਡੀਓ ਹੋ। ਦੇਖੋ, ਆਪਣੀ ਸਿੱਧੇ ਪਾਸੇ ਤੀਜੀ ਸਿਲਾਈ ਆ ਗਈ। ਦੇਖੋ ਜੀ, ਆਪਾਂ ਉਲਟੀ ਸਾਈਡ ਆ ਗਏ। ਹੁਣ ਤੁਹਾਨੂੰ ਇਹ ਕਾਟ ਪਾਉਣੀ ਦੱਸਦੇ ਹਾਂ। ਪਹਿਲਾਂ ਆਪਾਂ ਪਹਿਲਾਂ ਤਿੰਨ ਵਾਰੀ ਦੋ ਤੋਂ ਇੱਕ ਬਣਾ ਕੇ ਗਏ ਸੀ, ਹੁਣ ਆਪਾਂ ਦੋ ਵਾਰੀ ਬਣਾਉਣਾ। ਦੇਖੋ, ਇੱਕ ਤੇ ਦੋ। ਹੁਣ ਆਪਾਂ ਇਹ ਸਾਰੀ ਸਿਲਾਈ ਉਲਟੀ ਉਲਟੀ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਾਂ ਸਿੱਧੀ ਸਾਈਡ ਆ ਗਏ। ਹੁਣ ਇਹ ਸਿੱਧੀ ਸਾਈਡ ਬਣਾ ਕੇ ਇੱਥੇ ਆਪਾਂ ਲੈ ਜਾਂਦੇ ਹਾਂ, ਫਿਰ ਦੱਸ। ਦੇਖੋ ਜੀ, ਆਪਾਂ ਦੋ ਸਲਾਈਆਂ 'ਚ ਘਟਾ ਲਿਆ, ਹੁਣ ਇੱਕ ਸਲਾਈ ਦਾ ਰਹਿ ਗਿਆ ਘਟਾਉਣ ਵਾਲਾ। ਫਿਰ ਆਪਾਂ ਇੰਨਾ ਬੁਣ ਕੇ ਇਹਦੇ ਬਰਾਬਰ ਫਿਰ ਤੁਹਾਨੂੰ ਦਿਖਾਵਾਂਗੇ, ਉਹ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਹੁਣ ਇਹ ਬਣਾ ਕੇ ਤੇ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਅਸੀਂ, ਜਿਹੜਾ ਤੁਸੀਂ ਸਾਨੂੰ ਆਰਡਰ ਕਰ ਸਕੋ। ਦੇਖੋ, ਪਹਿਲਾਂ ਆਪਾਂ ਇਹ ਗਲੇ ਦੀ ਕਾਟ ਪਾਈ ਸੀ ਇੰਨੀ, ਫਿਰ ਤਿੰਨ ਦੋ ਤਿੰਨ ਵਾਰੀ ਦੋ ਤੋਂ ਇੱਕ ਬਣਾਇਆ, ਫਿਰ ਦੋ ਵਾਰੀ, ਹੁਣ ਇੱਕ ਵਾਰੀ। ਦੇਖੋ, ਇੱਕ ਵਾਰੀ ਦੋ ਤੋਂ ਇੱਕ ਬਣਾਇਆ ਤੇ ਹੁਣ ਆਪਣੀ ਇਹ ਆਪਣਾ ਤਿੰਨ ਵਾਰੀ ਘਟ ਗਿਆ। ਦੇਖੋ, ਪਹਿਲਾਂ ਤਿੰਨ ਵਾਰੀ, ਫਿਰ ਦੋ ਵਾਰੀ, ਫਿਰ ਇੱਕ ਵਾਰੀ ਇਹ ਘੱਟ ਗਿਆ। ਫਿਰ ਇੰਨਾ ਬਣਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ। ਅਤੇ ਹੁਣ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਅਸੀਂ। ਇਹ ਅਸੀਂ ਸੂਟ ਦਿਖਾਉਂਦੇ ਹਾਂ ਤੁਹਾਨੂੰ, ਜਿਹੜਾ ਸਾਡੇ ਕੋਲ ਰੈਡੀ ਹੈਗਾ ਸੂਟ। ਦੇਖੋ ਇਸ ਤਰ੍ਹਾਂ ਦਾ। ਇਹ ਅਨੀਅਨ ਸ਼ੇਡ ਹੈ ਅਤੇ ਇਹ ਜਰੀ ਦਾ ਵਰਕ ਹੈ ਅਤੇ ਧਾਗੇ ਦਾ ਵਰਕ ਹੈ। ਦੇਖੋ ਮਸ਼ੀਨ ਵਰਕ ਹੈ ਇਹ ਸੂਟ, ਅਤੇ ਸਾਥੋਂ ਲੈ ਸਕਦੇ ਹੋ ਜੇ ਤੁਸੀਂ ਤੁਹਾਨੂੰ ਪਸੰਦ ਆਵੇ ਤਾਂ। ਅਤੇ ਇਹ ਦੇਖੋ ਕੱਪੜਾ ਹੋਰ ਹੈ। ਅਤੇ ਇਹ ਤੁਹਾਨੂੰ ਸਾਢੇ ਗਿਆਰਾਂ ਸੌ ਦਾ, ਸਾਢੇ ਬਾਰਾਂ ਸੌ ਦਾ ਸੂਟ ਮਿਲੂਗਾ। ਅਤੇ ਬਾਹਾਂ 'ਤੇ ਵੀ ਕਢਾਈ ਹੈ ਅਤੇ ਸਪੀਕਿੰਗ ਦਾ ਖਰਚਾ ਤੁਹਾਡਾ ਹੋਊਗਾ ਜਿਹੜਾ। ਦੇਖੋ ਆਹ ਬਾਹਾਂ 'ਤੇ ਕਢਾਈ ਹੈ, ਆਹ ਬਾਂਹ 'ਤੇ ਆਉਣੀਆਂ, ਦੋਨਾਂ ਬਾਹਾਂ 'ਤੇ ਹੈ। ਅਤੇ ਇਹ ਘੇਰੇ ਦਾ ਡਿਜ਼ਾਈਨ ਆਪਣਾ। ਅਤੇ ਇਹ ਸਾਡੇ ਕੋਲੇ ਹੈਗਾ ਰੈਡੀ ਸੂਟ, ਜੇ ਤੁਸੀਂ ਲੈਣਾ ਹੋਵੇ ਤਾਂ ਸਾਢੇ ਬਾਰਾਂ ਸੌ ਦਾ ਸੂਟ ਹੈ ਅਤੇ ਦੂਜਾ ਖਰਚਾ ਤੁਹਾਨੂੰ ਪਊਗਾ ਜਿਹੜਾ ਭੇਜਣ ਦਾ। ਇੱਕ ਹੋਰ ਦਿਖਾਉਂਦੇ ਆ, ਕਮੀਜ਼ ਦਾ ਕੱਪੜਾ, ਉਹ ਕੋਟਨ ਦੇ ਵਿੱਚ ਹੈ, ਜਾਮ ਕੋਟਨ ਦੇ ਵਿੱਚ ਹੈ ਕੱਪੜਾ। ਉਹ ਜਾਮ ਕੋਟਨ ਦੇ ਵਿੱਚ ਹੈ। ਦੇਖੋ ਇਹ ਪੇਂਟ ਕੀਤਾ ਹੋਇਆ ਅਤੇ ਕਮੀਜ਼ ਬਣੂਗਾ ਕੁੜਤੀ ਦਾ ਹੈਗਾ ਵੀ ਸ਼ੋਰਟ ਕੁੜਤੀ ਵੀ ਬਣ ਜੂਗੀ। ਅਤੇ ਜਿਹਦਾ ਸਾਢੇ ਇੱਕੀ ਤੋਂ ਹੈਗਾ ਘੇਰਾ ਤਿਆਰ ਅਤੇ ਪਾਈਪਿੰਗ ਲਾ ਕੇ ਅਤੇ ਉਹਦਾ ਵੀ ਤਿਆਰ ਹੋ ਜੂਗਾ। ਜਿਹਦਾ ਸਾਢੇ ਵੀਹ ਇੱਕੀ ਇੰਚ ਘੇਰਾ, ਉਹਦਾ ਪੂਰਾ ਚਾਲੀ ਪੰਤਾਲੀ ਇੰਚ ਦੀ ਕੁੜਤੀ ਦੀ ਲੰਬਾਈ ਬਣ ਜੂਗੀ, ਜਿਹਦਾ ਸਾਢੇ ਵੀਹ ਇੱਕੀ ਦਾ ਘੇਰਾ ਤਿਆਰ ਹੈ। ਅਤੇ ਇਹ ਪੇਂਟ ਕੀਤਾ ਹੋਇਆ ਸਾਡਾ, ਅਸੀਂ ਆਪ ਹੀ ਪੇਂਟ ਕੀਤਾ। ਜੇ ਤੁਹਾਨੂੰ ਇਹ ਪਸੰਦ ਹੋਵੇ ਤਾਂ ਇਹ ਕੁੜਤੀ ਦਾ ਦੋ ਮੀਟਰ ਦਾ ਕੱਪੜਾ ਇਹ ਅਤੇ ਕਾਟਨ ਦਾ ਕੱਪੜਾ, ਕਈ ਵਾਰੀ ਸਲਵਾਰ ਪਈ ਹੁੰਦੀ ਹੈ ਅਤੇ ਆਪਾਂ ਉਹਦੇ ਨਾਲ ਬਣਾ ਲੈਂਦੇ ਹਾਂ ਅਤੇ ਸ਼ੋਰਟ ਕੁੜਤੀ ਵੀ ਬਣ ਜੂਗੀ। ਦੇਖੋ ਇਹਦਾ ਡਿਜ਼ਾਈਨ ਇਹ ਹੈ। ਅਤੇ ਇਹ ਵੀ ਸਾਨੂੰ ਤੁਸੀਂ ਅਤੇ ਆਪਦਾ ਕੱਪੜਾ ਭੇਜ ਕੇ ਵੀ ਸਾਥੋਂ ਪੇਂਟ ਕਰਾ ਸਕਦੇ ਹੋ, ਪਾਰਸਲ ਰਾਹੀਂ ਕੱਪੜਾ ਭੇਜ ਕੇ ਅਤੇ ਸਾਥੋਂ ਪੇਂਟ ਕਰਾ ਸਕਦੇ ਹੋ, ਕਢਾਈ ਕਰਵਾ ਸਕਦੇ ਹੋ। ਅਤੇ ਪੇਂਟ ਤੁਸੀਂ ਕਿਸੇ ਵੀ ਕਲਰ 'ਤੇ ਕਿਸੇ ਵੀ ਕੱਪੜੇ ਦੇ ਵਿੱਚ ਸਾਥੋਂ ਕਰਵਾ ਸਕਦੇ ਹੋ, ਜੇ ਜਿਹਾ ਮਰਜ਼ੀ ਡਿਜ਼ਾਈਨ ਹੋਵੇ। ਅਤੇ ਇਹ ਸਾਡੇ ਕੋਲ ਵੀ ਰੈਡੀ ਹੈ ਅਤੇ ਇਹ ਵੀ ਰੈਡੀ ਹੈ।
ਮਸ਼ੀਨ ਵਰਕ ਵਾਲਾ, ਜੇ ਤੁਸੀਂ ਲੈਣਾ ਹੋਵੇ ਤਾਂ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਜਲਦੀ ਤੋਂ ਜਲਦੀ ਸਾਨੂੰ ਆਰਡਰ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ।